ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਯੂਥ ਆਗੂ Viki middu ਖੇੜਾ ਦੇ ਕਤਲਕਾਂਡ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜੋ ਹੁਣੇ-ਹੁਣੇ ਵੱਡੀ ਖਬਰ ਆਈ ਏ Viki middu ਖੇੜਾ ਦੇ ਕਤਲਕਾਂਡ ਨਾਲ, ਜੋ ਕਿ Viki middu ਖੇੜਾ ਕਤਲਕਾਂਡ ਦੇ ਵੇਲੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ। ਉਹਨਾਂ ਦੇ ਪਰਿਵਾਰ ਵੱਲੋਂ ਜੋ ਪਹਿਲਾਂ ਬਰੀ ਕੀਤੇ ਗਏ ਮੁਲਜ਼ਮਾਂ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਗਈ ਸੀ, ਇਸ ਕਤਲ ਕੇਸ ਦੇ ਵਿੱਚ ਸਬੂਤਾਂ ਦੀ ਘਾਟ ਸਾਹਮਣੇ ਆਉਣ ਕਰਕੇ ਉਹ ਗੈਂਗਸਟਰ ਭੁਪਿੰਦਰ ਸਿੰਘ ਉਰਫ ਭੂਪੀ ਰਾਣਾ, ਅਮਿਤ ਡਾਂਗਰ ਅਤੇ ਕੌਂਸਲ ਚੌਧਰੀ ਨੂੰ ਬਰੀ ਕਰ ਦਿੱਤਾ ਹੈ। ਜੋ ਕਿ ਹੁਣ ਜਾਣਕਾਰੀ ਦੇ ਵਿੱਚ ਤੁਹਾਨੂੰ 4 ਸਾਲ ਪਹਿਲਾਂ ਜੋ 7 ਅਗਸਤ 2021 ਨੂੰ ਕਤਲ ਹੋਇਆ ਸੀ, ਜਦੋਂ ਸੈਕਟਰ 70 ਦੇ ਵਿੱਚ ਆਪਣੇ ਪ੍ਰਾਪਰਟੀ ਡੀਲਰ ਦੋਸਤ ਕੋਲ ਗਿਆ ਸੀ, ਜਿਵੇਂ ਹੀ ਉਹ ਦਫ਼ਤਰ ਤੋਂ ਬਾਹਰ ਆਇਆ ਸੀ ਤਾਂ ਉੱਥੇ ਪਹਿਲਾਂ ਤੋਂ ਮੌਜੂਦ ਦੋਸ਼ੀਆਂ ਨੇ ਉਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਸੀ। ਵਿੱਕੀ ਨੇ ਭੱਜਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਉਹ ਕਰੀਬ 1 ਕਿਲੋਮੀਟਰ ਤੱਕ ਦੌੜਿਆ, ਪਰ ਹਮਲਾਵਰ ਉਸ ਦਾ ਪਿੱਛਾ ਕਰਦੇ ਰਹੇ। ਉਹਨਾਂ ਨੇ ਕੁੱਲ 20 ਰਾਊਂਡ ਫਾਇਰ ਕੀਤੇ, ਜਿਨ੍ਹਾਂ ਵਿੱਚੋਂ 9 ਗੋਲੀਆਂ ਵਿੱਕੀ ਦੇ ਲੱਗੀਆਂ, ਜਿਸ ਕਾਰਨ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀ। ਉਹਨਾਂ ਦੀ ਮੌਤ ਦੀ ਜ਼ਿੰਮੇਵਾਰੀ ਬਬੀਹਾ ਗੈਂਗ ਗਰੁੱਪ ਨੇ ਲਈ ਸੀ, ਜੋ ਕਿ ਮੁੱਢਲੀ ਜਾਂਚ ਵਿੱਚ ਬਬੀਹਾ ਗਰੋਹ ਨੂੰ ਚਲਾਉਣ ਵਾਲੇ ਲੱਕੀ ਪਟਿਆਲਾ ਦਾ ਨਾਂ ਸਾਹਮਣੇ ਆਇਆ ਸੀ। ਦੋਵੇਂ ਗਰੋਹ ਇੱਕ ਦੂਜੇ ਦੇ ਖਿਲਾਫ ਸਨ। ਸੋ ਹੁਣ ਜੋ ਸਬੂਤਾਂ ਦੀ ਘਾਟ ਦੇ ਕਾਰਨ ਇਹ ਗੈਂਗਸਟਰ ਦੇ ਜਿਹੜੇ ਨੌਜਵਾਨ ਸੀ, ਇਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਸੋ ਬਹੁਤ ਹੀ ਪਰਿਵਾਰ ਨੂੰ ਦੁੱਖ ਲੱਗਿਆ, ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਜੋ ਉਹਨਾਂ ਦਾ ਨੌਜਵਾਨ ਪੁੱਤ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ ਕਾਂਗਰਸ ਸਰਕਾਰ ਦੇ ਵੇਲੇ, ਔਰ ਇੱਕ ਚਿੱਟੇ ਦਿਨ ਭਰੇ ਬਾਜ਼ਾਰ ਦੇ ਵਿੱਚ ਜਿਹੜਾ ਕਿ ਉਹਨਾਂ ਨੂੰ ਕਤਲ ਹੋ ਜਾਂਦਾ ਹੈ, ਜਿਸ ਕਾਰਨ ਅਕਾਲੀ ਸਰਕਾਰ ਦੇ ਵੱਲੋਂ ਕਾਂਗਰਸ ਸਰਕਾਰ ਦੇ ਉੱਪਰ ਇਲਜ਼ਾਮ ਵੀ ਲਾਏ ਗਏ ਸੀ। ਪਰ Viki middu ਖੇੜਾ ਦਾ ਪਰਿਵਾਰ ਅੱਜ ਵੀ ਆਪਣੇ ਜਵਾਨ ਪੁੱਤ ਨੂੰ ਯਾਦ ਕਰ ਰਿਹਾ ਹੈ। ਸੋ ਉਹਨਾਂ ਦੇ ਪੁੱਤ ਦੀ ਮੌਤ ਜੋ ਗੋਲੀਆਂ ਮਾਰ ਕੇ ਹੋਈ ਸੀ, ਉਹ ਕਦੀ ਵਾਪਸ ਨਹੀਂ ਆ ਸਕਦੇ, ਜਿਸ ਕਾਰਨ ਉਹਨਾਂ ਦੇ ਪਰਿਵਾਰ ਨੂੰ ਸਦਾ ਦੁੱਖ ਔਰ ਉਹ ਯਾਦ ਰਹੇਗਾ ਉਹਨਾਂ ਦੇ ਪੁੱਤ ਦਾ ਵਿਛੋੜਾ। ਸੋ Viki middu ਖੇੜਾ ਇੱਕ ਨੌਜਵਾਨ ਆਗੂ ਸੀ ਔਰ ਬਹੁਤ ਹੀ ਜਿਹੜਾ ਕਿ ਇੱਕ ਸਿਹਤਮੰਦ ਸੀ, ਜਿਸ ਨੂੰ 9 ਗੋਲੀਆਂ ਲੱਗਣ ਦੇ ਬਾਵਜੂਦ ਵੀ ਜਦੋਂ ਗੋਲੀਆਂ ਲੱਗਦੀਆਂ ਗਈਆਂ ਔਰ ਉਹ ਦੌੜਦਾ ਰਿਹਾ ਔਰ ਆਖਰ ਉਹਨੇ ਡਿੱਗਣ ਤੋਂ ਬਾਅਦ ਦਮ ਤੋੜਿਆ ਸੀ। ਸੋ Viki middu ਖੇੜਾ ਦੇ ਪਰਿਵਾਰ ਨੂੰ ਇਨਸਾਫ ਲਈ ਜੋ ਉਹ ਚੱਕਰ ਲਗਾ ਰਹੇ ਨੇ ਔਰ ਪਰਮਾਤਮਾ ਦੀ ਕਚਹਿਰੀ ਵਿੱਚ ਜ਼ਰੂਰ ਇਨਸਾਫ ਮਿਲਦਾ ਹੁੰਦਾ।